ਫੇਸਬੁੱਕ ਤੇ ਗਿੱਦੜ ਧਮਕੀਆਂ ਦੇਣ ਵਾਲਾ, ਜਿਹੜਾ ਜੱਟਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਸੀ, ਤੇ ਆਹ ਦੇਖੋ ਤੁਹਾਡੇ ਸਾਹਮਣੇ ਮੂਤ ਦੀ ਝੱਗ ਵਰਗੂ। ਆਹ ਦੇਖੋ, ਬੋਲਣ ਜੋਗਾ ਤੱਕ ਨਹੀਂ ਛੱਡਿਆ, ਇੱਕ ਵੀ ਬਿਆਨ ਮੂੰਹੋਂ ਬੋਲਿਆ ਤੱਕ ਨਹੀਂ, ਕਿਉਂਕਿ ਪਤਾ ਲੋਕਾਂ ਕੋਲੋਂ ਗਾਲਾਂ ਪੈਣਗੀਆਂ। ਤੁਸੀਂ ਆਪ ਹਿਸਾਬ ਲਾ ਲਓ, ਰਾਤ ਦਾ ਤੁਸੀਂ ਇੱਕ ਬੰਦਾ ਇਸ ਬੰਦੇ ਨੂੰ ਮਿਲਣ ਨਹੀਂ ਆਇਆ। ਇਹ ਬਸ ਫੇਸਬੁੱਕ ਤੇ ਬੋਲਣ ਵਾਲਾ ਸੀ ਤੇ ਤੁਹਾਡੇ ਸਾਹਮਣੇ ਆ ਦੇਖੋ, ਇਹ ਮੂਤ ਦੀ ਝੱਗ ਵਰਗੂ ਮੂੰਹ ਦੇ ਵਿੱਚੋਂ ਕਹਿੰਦੇ ਇੱਕ ਹਾਂ ਦਾ ਨਾਰਾ ਵੀ ਨਹੀਂ ਨਿਕਲਿਆ। ਪੱਤਰਕਾਰ ਨੇ ਇੰਨੇ ਸਵਾਲ ਪੁੱਛੇ, ਇੱਕ ਵੀ ਜਵਾਬ ਇਹਦੇ ਮੂੰਹ ਦੇ ਵਿੱਚੋਂ ਨਹੀਂ ਆ। ਤੁਸੀਂ ਆਪ ਦੇਖੋ, ਆ ਤੁਸੀਂ ਦੇਖ ਲਓ, ਗੱਡੀ ਦੇ ਵਿੱਚ ਬਹਾ ਕੇ ਲੈ ਕੇ ਜਾ ਰਹੇ ਆ ਸ਼ਿਮਲਾਪੁਰੀ ਥਾਣੇ ਦੇ ਵਿੱਚੋਂ, ਲੁਧਿਆਣੇ ਦੇ ਵਿੱਚੋਂ, ਤੇ ਇਸ ਟਾਈਮ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਕਾਫੀ ਧਾਰਾਂ ਲੱਗੀਆਂ ਗਈਆਂ ਇਹਦੇ ਉੱਤੇ। ਤੇ ਤੁਸੀਂ ਆ ਦੇਖ ਲਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜਾ ਬੰਦਾ ਇਹ ਹਵਾ ਕਰਦਾ ਸੀ, ਹੱਥ ਦੇ ਵਿੱਚ ਹੱਥਕੜੀਆਂ ਲੱਗੀਆਂ ਵੀਆਂ, ਤੁਸੀਂ ਆਪ ਦੇਖ ਲਓ। ਫੇਸਬੁੱਕ ਤੇ ਗਿੱਦੜ ਧਮਕੀਆਂ ਦੇਣ ਵਾਲਾ ਬੰਦਾ ਤੁਹਾਡੇ ਸਾਹਮਣੇ ਆ। ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜਾ ਬੰਦੇ ਦਾ ਦਿਲ ਖੁਸ਼ ਹੋ ਗਿਆ, ਉਹ ਵੀਡੀਓ ਨੂੰ ਪੂਰੀ ਖਿੱਚ ਕੇ ਸ਼ੇਅਰ ਕਰ ਦਿਓ। ਜਿਹੜਾ ਬਾਈ ਜੀ ਕਹਿੰਦਾ ਸੀ ਮੈਂ ਉਹ ਕਰ ਦੂੰ, ਆਹ ਕਰ ਦੂੰ, ਮੇਰੇ ਤੇ ਕਾਰਵਾਈ ਕਰਨ ਵਾਲਾ ਕੋਈ ਬੰਦਾ ਹੈ ਨਹੀਂ, ਤੇ ਬਸ ਉਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਹ ਦੇਖ ਲਓ, ਉਹ ਸਾਹਮਣੇ ਜਾਂਦਾ ਮੂਤ ਦੀ ਝੱਗ ਵਰਗੂ। ਯਾਰ, ਇੱਕ ਬੰਦਾ ਨਹੀਂ ਇਹਨੂੰ ਮਿਲਣ ਆਇਆ, ਇਹਦੀ ਸਪੋਰਟ ਦੇ ਵਿੱਚ ਇੱਕ ਬੰਦਾ ਨਹੀਂ ਖੜਿਆ ਯਾਰ, ਇੱਥੋਂ ਪਤਾ ਲੱਗਦਾ ਤੁਹਾਨੂੰ।